Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਜੋ ਮੁੱਦਾ ਏ, ਮੁੱਦਾ ਤੇ ਚਲੋ ਪੁਰਾਣਾ ਹੈ ਸਰੋਤਿਓ, ਪਰ ਉਹਦੇ ਵਿੱਚ ਕੁਝ ਗੱਲਾਂ ਜਿਹੜੀਆਂ ਨੇ ਉਹ ਐਡ ਹੋਈਆਂ ਨੇ। ਕੱਲ੍ਹ ਜਦੋਂ ਹਰਪਾਲ ਚੀਮਾ ਜੀ, ਜੋ ਵਿੱਤ ਮੰਤਰੀ ਪੰਜਾਬ ਨੇ, ਉਹ ਜਦੋਂ ਆਏ ਤੇ ਸਾਡੇ ਜਿਹੜੇ ਪੱਤਰਕਾਰ ਭਾਈਚਾਰੇ ਦੇ ਜਿਹੜੇ ਲੋਕ ਸੀ, ਜਿਹੜੇ ਪੱਤਰਕਾਰ ਸੀ, ਉਹ ਵੀ ਉੱਥੇ ਪਹੁੰਚੇ। ਮੀਟਿੰਗ ਤੋਂ ਬਾਅਦ ਜਦੋਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਹਲਕਾ ਖਡੂਰ ਸਾਹਿਬ ਤੋਂ ਜੋ ਵਿਧਾਇਕ ਨੇ ਮਨਜਿੰਦਰ ਸਿੰਘ ਲਾਲਪੁਰਾ ਜੀ, ਤੇ ਉੱਥੇ ਹੋਰ ਵੀ ਜਿਹੜੇ ਚੇਅਰਮੈਨ ਮੌਜੂਦ ਸੀ, ਤੇ ਜਦੋਂ ਉਹਨਾਂ ਦੇ ਨਾਲ ਪੱਤਰਕਾਰ ਭਾਈਚਾਰੇ ਨੇ ਗੱਲਬਾਤ ਕੀਤੀ ਤੇ ਜਦੋਂ ਉਹਨਾਂ ਨੂੰ ਸਵਾਲ ਕੀਤੇ ਕਿ ਜੋ ਤੁਹਾਡੀ ਸਰਕਾਰ ਦੇ ਵਿਧਾਇਕ ਨੇ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਔਰ ਉਹਨਾਂ ਦਾ ਜੋ ਪੀਏ ਆ ਕੋਮਲ, ਜੋ ਉਹਨਾਂ ਨੇ ਉੱਥੇ ਗੁੰਡਾਗਰਦੀ ਵਿਖਾਈ ਏ, ਤੇ ਜੋ ਤਰਨਤਾਰਨ ਸਿਟੀ ਦਾ ਡੀਐਸਪੀ ਕਮਲਮੀਤ ਸਿੰਘ ਤੇ ਐਸਐਚਓ ਗੁਰਚਰਨ ਸਿੰਘ ਸਦਰ ਪੱਟੀ ਤੇ ਐਸਐਚਓ ਪਰਮਜੀਤ ਸਿੰਘ ਵਿਰਦੀ ਖਾਲੜਾ, ਜੋ ਇਹਨਾਂ ਨੇ ਗੁੰਡਾਗਰਦੀ ਵਿਖਾਈ ਤੇ ਜੋ ਪੱਤਰਕਾਰ ਪੱਤਰਕਾਰ ਭਾਈਚਾਰੇ ਤੇ ਲਾਠੀ ਚਾਰਜ ਕੀਤਾ, ਇਹਨਾਂ ਨੇ ਤਾਂ ਹੱਦ ਮੁਕਾ ਦਿੱਤੀ। ਦੋ ਤਰੀਕ ਨੂੰ ਜੋ ਇਲੈਕਸ਼ਨ ਹੁੰਦੀ ਏ ਨਗਰ ਨਿਗਮ ਚੋਣਾਂ, ਨਗਰ ਨਿਗਮ ਦੀ, ਤੇ ਤਿੰਨ ਵਾਰਡ ਦੇ ਵਿੱਚ ਕੁਝ ਕਾਰਨਾਂ ਕਰਕੇ ਜਿਹੜੀ ਇਲੈਕਸ਼ਨ ਸੀ ਉਹ ਰੱਦ ਹੋ ਜਾਂਦੀ ਏ ਤੇ ਉਹ ਚਾਰ ਤਰੀਕ ਨੂੰ ਜਿਹੜੀ ਇਲੈਕਸ਼ਨ ਉਹ ਹੁੰਦੀ ਏ। ਤਿੰਨ ਵਾਰਡ ਦੀ ਜਿਹੜੀ ਇਲੈਕਸ਼ਨ ਸੀ ਉਹ ਬੜੀ ਜਿਹਨੂੰ ਆਪਾਂ ਕਹਿ ਦਿੰਦੇ ਆ ਹੌਟ ਸੀਟ ਮੰਨੀ ਜਾ ਰਹੀ ਸੀ। ਕਿਉਂ ਮੰਨੀ ਜਾ ਰਹੀ ਸੀ? ਕਿਉਂਕਿ ਉਸ ਵਾਰਡ ਦੇ ਵਿੱਚ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦੀ ਪਤਨੀ ਮੈਡਮ ਨਵਜੋਤ ਕੌਰ ਹੁੰਦਲ ਜੀ ਖੜੇ ਸੀ।
ਤੇ ਉਹਨਾਂ ਦੇ ਵਿਰੁੱਧ ਇਹਨਾਂ ਦੇ ਪਾਰਟੀ ਦੇ ਹੀ ਬੜੇ ਹਰਮਨ ਪਿਆਰੇ ਵਰਕਰ, ਆਪਾਂ ਜਿਨ੍ਹਾਂ ਨੂੰ ਆਗੂ ਵੀ ਕਹਿ ਸਕਦੇ ਹਾਂ, ਜਿਨ੍ਹਾਂ ਨੇ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਨੂੰ ਜਿਤਾਉਣ ਵਾਸਤੇ ਆਪਣਾ ਕਾਫੀ ਪੈਸਾ ਖਰਚਿਆ ਔਰ ਆਪਣਾ ਉਹਨਾਂ ਨੇ ਇੱਕ ਪਲਾਟ ਸੀ, ਉਹ ਵੀ ਉਹਨਾਂ ਨੇ ਦਿੱਤਾ ਹੋਇਆ ਸੀ ਜਿੱਥੇ ਦਫ਼ਤਰ ਬਣਿਆ ਹੋਇਆ ਸੀ। ਪਰ ਜਦੋਂ ਉਹਨਾਂ ਨੇ ਟਿਕਟ ਦੀ ਮੰਗ ਕੀਤੀ ਤਾਂ ਇਹਨਾਂ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਆਪਣੀ ਪਤਨੀ ਜੀ ਪਤਨੀ ਨੂੰ ਟਿਕਟ ਦੇ ਦਿੱਤੀ, ਜਿੱਥੋਂ ਸਾਰਾ ਵਿਵਾਦ ਸ਼ੁਰੂ ਹੁੰਦਾ ਏ। ਪਰ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦਾ ਅੱਡੀ ਚੋਟੀ ਦਾ ਜ਼ੋਰ ਲੱਗਾ ਸੀ ਕਿ ਅਸੀਂ ਯਾਦਵਿੰਦਰ ਚਾਹਲ ਨੂੰ ਹਰਾਉਣਾ ਏ ਤੇ ਮੈਡਮ ਨਵਜੋਤ ਕੌਰ ਹੁੰਦਲ ਜੀ ਨੂੰ ਜਿਤਾਉਣਾ ਏ। ਪਰ ਇਹਨਾਂ ਦੇ ਜੋ ਵੀ ਤੰਤਰ ਮੰਤਰ ਕੋਈ ਕੰਮ ਨਹੀਂ ਆਏ। ਮੀਡੀਆ ਨੂੰ ਖਰੀਦਣ ਦੀਆਂ ਗੱਲਾਂ ਚੱਲੀਆਂ, ਇੱਥੋਂ ਤੱਕ ਕਿ ਜੋ ਪੁਲਿਸ ਪ੍ਰਸ਼ਾਸਨ ਹੈ, ਉਹਨੇ ਉਹਨਾਂ ਨੇ ਵੀ ਮੀਡੀਆ ਨੂੰ ਆਫਰਾਂ ਕੀਤੀਆਂ ਕਿ ਤੁਸੀਂ ਪੈਸੇ ਲਵੋ ਤੇ ਇੱਥੋਂ ਬਾਹਰ ਹੋ ਜਾਓ। ਤਾਂ ਜਦੋਂ ਇਹ ਸਾਰੀਆਂ ਚਾਲਾਂ ਜਦੋਂ ਨਾਕਾਮ ਹੋ ਗਈਆਂ, ਮੈਂ ਪੱਤਰਕਾਰ ਭਾਈਚਾਰੇ ਨੂੰ ਵਧਾਈ ਦਿੰਦਾ ਆ, ਵਧਾਈ ਦੇ ਪਾਤਰ ਹੈ। ਇੱਥੇ ਇੱਕ ਗੱਲ ਮੈਂ ਹੋਰ ਐਡ ਕਰਨੀ ਚਾਹੁੰਦਾ ਨਾ ਕਿ ਜਿਹੜੇ ਕਹਿੰਦੇ ਨਾ ਮੀਡੀਆ ਵਿਕਿਆ ਹੋਇਆ ਏ, ਮੀਡੀਆ ਨੇ ਸਾਬਤ ਕਰ ਦਿੱਤਾ ਕਿ ਮੀਡੀਆ ਵਿਕਿਆ ਨਹੀਂ ਆ। ਸੱਚ ਦਿਖਾਉਣ ਦਾ ਦਮ ਰੱਖਦਾ ਹੈ ਮੀਡੀਆ, ਸੱਚ ਨੂੰ ਸੱਚ ਦਿਖਾਉਣ ਦਾ ਦਮ ਹੈ ਤਰਨ ਤਰਨ ਤਾਰਨ ਦੇ ਪੱਤਰਕਾਰਾਂ ਦੇ ਵਿੱਚ। ਸੋ ਪੱਤਰਕਾਰ ਭਾਈਚਾਰਾ ਝੁਕਿਆ ਨਹੀਂ, ਵਿਕਿਆ ਨਹੀਂ, ਤਾਂ ਫਿਰ ਇਹਨਾਂ ਨੇ ਆਪਣਾ ਜ਼ੋਰ ਲਾ ਦਿੱਤਾ ਕਿ ਜਿਵੇਂ ਵੀ ਆ, ਜੇ ਡੰਡੇ ਮਾਰ ਕੇ ਮੀਡੀਆ ਨੂੰ ਇੱਥੋਂ ਇੱਥੋਂ ਨਿਕਲਦੇ ਆ ਤੇ ਡੰਡੇ ਮਾਰੋ। ਡੰਡੇ ਮਾਰੇ ਗਏ, ਫੋਨ ਖੋਏ ਗਏ, ਫੋਨ ਤੋੜੇ ਗਏ, ਬਹੁਤ ਅਤਿਆਚਾਰ ਕੀਤਾ ਪੱਤਰਕਾਰ ਭਾਈਚਾਰੇ ਤੇ, ਜਿਸ ਦੇ ਸਬੰਧ ਦੇ ਵਿੱਚ ਅੱਜ ਸਮੂਹ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ।
ਇਨਸਾਫ ਲੈਣ ਵਾਸਤੇ SSP ਸਾਹਿਬ ਅਭਿਮਨਿਊ ਰਾਣਾ ਜੀ ਨੂੰ ਅੱਜ ਸਮੂਹ ਪੱਤਰਕਾਰ ਭਾਈਚਾਰਾ ਮਿਲਿਆ ਤੇ ਆਪਣੀ ਸਾਰੀ ਜਿਹੜੀ ਹੱਡ ਬੀਤੀ ਏ ਉਹਨਾਂ ਨੇ ਉੱਥੇ ਦੱਸੀ। ਤੇ ਕੱਲ ਜਦੋਂ ਹਰਪਾਲ ਚੀਮਾ ਜੀ ਜੋ ਵਿੱਤ ਮੰਤਰੀ ਨੇ, ਉਹ ਜਦੋਂ ਆਉਂਦੇ ਨੇ ਤੇ ਉੱਥੇ ਸਮੂਹ ਜਿਹੜੀ ਲੀਡਰਸ਼ਿਪ ਆ ਉੱਥੇ ਇਕੱਠੀ ਹੁੰਦੀ ਏ ਤੇ ਉੱਥੇ ਹੀ ਗੁਰਸੇਵਕ ਸਿੰਘ ਔਲਖ ਜਿਹੜੇ ਨੇ ਉਹ ਵੀ ਜਦੋਂ ਉੱਥੇ ਪਹੁੰਚਦੇ ਨੇ ਤੇ ਜਦੋਂ ਪੱਤਰਕਾਰ ਭਾਈਚਾਰੇ ਨੇ ਸਵਾਲ ਕੀਤੇ ਕਿ ਤੁਹਾਡੇ ਹੁੰਦਿਆਂ ਉੱਥੇ ਆਹ ਕੁਝ ਹੋਇਆ, ਤੇ ਗੁਰਸੇਵਕ ਸਿੰਘ ਔਲਖ ਸਾਫ਼ ਮੁੱਕਰ ਗਿਆ, ਕਹਿੰਦਾ ਮੈਂ ਉੱਥੇ ਹੈ ਹੀ ਨਹੀਂ। ਕਿਉਂ ਭਾਈ, ਕਿਉਂ ਨਹੀਂ ਤੂੰ ਉੱਥੇ ਹੈਗਾ ਸੀ? ਜਦੋਂ ਭੱਜਿਆ ਤੂੰ ਮੇਰੇ ਵੱਲ, ਮੇਰੇ ਗਲ ਪੈਣ ਵਾਸਤੇ, ਤੇ ਮੇਰੇ ਹੱਥ ਦੇ ਵਿੱਚ ਕੈਮਰਾ ਵੇਖ ਕੇ ਤੂੰ ਪਛਾਣ ਹੋ ਗਿਆ, ਤੂੰ ਮੇਰੇ ਨਾਲ ਕਿਉਂ ਨਹੀਂ ਧੱਕੇ ਮੁੱਕੀ ਕੀਤੀ? ਤੂੰ ਹੁਣ ਕਿੱਦਾਂ ਕਹਿੰਦਾ ਹੈ ਕਿ ਮੈਂ ਉੱਥੇ ਹੈਗਾ ਹੀ ਨਹੀਂ ਆ? ਰੱਬ ਨੂੰ ਜਾਨ ਦੇਣੀ ਆ ਔਲਖ ਸਾਹਿਬ, ਇੰਨਾ ਝੂਠ ਨਾ ਮਾਰੋ। ਝੂਠ ਦੇ ਜਿਹੜੇ ਪੈਰ ਨਹੀਂ ਹੁੰਦੇ ਤੇ ਜਿਹੜੇ ਰਾਜ ਹੈ ਇਹ ਬਹੁਤਾ ਚਿਰ ਨਹੀਂ ਚੱਲਦੇ। ਜਿਹੜੀ ਪਬਲਿਕ ਹੈ, ਜਿਹੜੀ ਜਨਤਾ ਏ, ਇਹਨੇ ਤਾਂ ਜਿਹੜੇ ਬੜੇ ਸਮੇਂ ਤੋਂ ਚੱਲਦੇ ਆ ਰਹੇ ਸੀ ਨਾ, ਜਿਹੜੇ ਕਹਿੰਦੇ ਕਿ ਅਸੀਂ ਪੰਜੀ ਸਾਲ ਰਾਜ ਕਰਨਾ ਏ, ਇਹਨਾਂ ਨੇ ਤੇ ਉਹਨਾਂ ਨੂੰ ਵੀ ਚੁੱਕ ਕੇ ਪਰੇ ਬੰਨੇ ਕਰ ਦਿੱਤਾ। ਤੇ ਉਹੋ ਹੀ ਹਾਲ ਤੁਹਾਡਾ ਹੋਣਾ ਏ। ਅੱਜ ਜਦੋਂ ਵੀ ਕਿਤੇ ਗੱਲਾਂ ਕਰਦੇ ਆ ਨਾ, ਤੇ ਗੱਲਾਂ ਚੱਲਦੀਆਂ ਨੇ ਕਾਮਰੇਟਾਂ ਦੀਆਂ। ਕੋਈ ਸਮਾਂ ਸੀ ਕਾਮਰੇਟਾਂ ਦੀ ਵੀ ਸਰਕਾਰ ਆਈ ਸੀ, ਕਾਮਰੇਟਾਂ ਦੀ ਵੀ ਸਰਕਾਰ ਆਈ ਸੀ, ਤੇ ਕਿਤੇ ਇਹ ਨਾ ਹੋ ਜਾਵੇ ਤੇ ਲੋਕ ਗੱਲਾਂ ਕਰਨ ਝਾੜੂ ਵਾਲਿਆਂ ਦੀ ਵੀ ਸਰਕਾਰ ਕਦੇ ਆਈ ਸੀ। ਔਰ ਜੋ ਤੁਹਾਡੇ ਵਰਕਰ ਨੇ, ਉਹ ਕੱਲ ਵੀ ਮੈਂ ਲਾਈਵ ਦੇ ਵਿੱਚ ਜ਼ਿਕਰ ਕੀਤਾ ਸੀ, ਉਹ ਕਹਿੰਦੇ ਕਿ ਦੋ ਸਾਲ ਸਾਡੇ ਅਜੇ ਬਾਕੀ ਨੇ ਤੇ ਚੀਕਾਂ ਮਰਵਾ ਦਾਂਗੇ। ਮੈਂ ਉਹਨੂੰ ਦੱਸਣਾ ਕਹਿੰਦਾ, ਸੋਹਣਿਆ ਇਹ ਤਾਂ ਫਿਰ ਦੋ ਸਾਲ ਹੀ ਦੱਸਣਗੇ ਚੀਕਾਂ ਸਾਡੀਆਂ ਵੱਜਦੀਆਂ ਕਿ ਤੁਹਾਡੀਆਂ ਵੱਜਦੀਆਂ ਨੇ। ਇਹ ਜਨਤਾ ਏ, ਤੁਸੀਂ ਕਹਿੰਦੇ ਸੀ ਕਿ ਦੋ ਤਰੀਕ ਵਾਲੇ ਦਿਨ ਪੰਜੀ ਵਾਰਡ ਪੰਜੀ ਵਾਰਡ ਵਾਰਡ ਦੇ ਜਿਹੜੇ ਐਮਸੀ ਆ, ਉਹ ਸਾਡੇ ਬਣਨਗੇ ਤੇ ਅਸੀਂ ਆਪਣਾ ਮੇਅਰ ਜਿਹੜਾ ਹੈ ਉਹ ਬਣਾਵਾਂਗੇ। ਜਨਤਾ ਨੇ ਫਤਵਾ ਤੁਹਾਨੂੰ ਨਹੀਂ ਦਿੱਤਾ। ਤੁਹਾਡੇ ਸੱਤ ਤੋਂ ਅੱਠ ਜਿਹੜੇ ਐਮਸੀ ਆ ਉਹ ਬਣੇ ਨੇ ਤੇ ਬਹੁਤਾਤ ਦੇ ਵਿੱਚ ਜਿਹੜੇ ਐਮਸੀ ਆ ਉਹ ਆਜ਼ਾਦ ਬਣੇ ਨੇ। ਇੱਥੋਂ ਪਤਾ ਲੱਗਦਾ ਏ ਤੁਹਾਡੇ ਕੀਤੇ ਕੰਮਾਂ ਦਾ। ਜੇ ਤੁਸੀਂ ਕੰਮ ਕੀਤੇ ਹੁੰਦੇ, ਜਨਤਾ ਦਾ ਖਿਆਲ ਰੱਖਿਆ ਹੁੰਦਾ, ਤਾਂ ਜਨਤਾ ਨੇ ਤੁਹਾਡੇ ਐਮਸੀ ਬਣਾਉਣੇ ਸੀ ਔਰ ਤੁਹਾਡਾ ਮੇਅਰ ਬਣਦਾ। ਚਲੋ ਹੁਣ ਵੀ ਤੁਸੀਂ ਧੱਕੇ ਦੇ ਨਾਲ ਆਪਣਾ ਮੇਅਰ ਬਣਾ ਜੋ, ਲੱਖ ਵਾਰ ਬਣਾ ਜੋ, ਪਰ ਤੁਹਾਡਾ ਮੇਅਰ ਬਣਦਾ ਨਹੀਂ। ਜਿਹੋ ਜਿਹੇ ਤੁਸੀਂ ਕੰਮ ਕੀਤੇ ਨੇ। ਔਰ ਜੋ ਚੇਅਰਮੈਨ ਗੁਰਵਿੰਦਰ ਸਿੰਘ ਬਹਿੜਵਾਲ, ਜਿਨ੍ਹਾਂ ਨੇ ਕਿਹਾ ਸੀ, ਓਏ ਨਿਹੰਗਾ ਟੂਟੀਆਂ ਚੁੱਕ ਕੇ ਆ ਜਾਂਦੇ ਜੋ, ਤੇ ਮੈਂ ਬਹਿੜਵਾਲ ਸਾਹਿਬ, ਚੇਅਰਮੈਨ ਸਾਹਿਬ, ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਇਹਨਾਂ ਟੂਟੀਆਂ ਨੇ ਹੀ ਤੁਹਾਨੂੰ ਜਿਤਾਇਆ ਏ। ਜਦੋਂ ਤੁਸੀਂ ਸੱਤਾ ਦੇ ਵਿੱਚ ਨਹੀਂ ਸੀ ਨਾ, ਤੇ ਜਦੋਂ ਤੁਸੀਂ ਕਹਿੰਦੇ ਸੀ ਸਾਡੇ ਨਾਲ ਧੱਕਾ ਹੁੰਦਾ ਏ, ਤੇ ਉਹ ਜਿਹੜਾ ਧੱਕਾ ਸੀ ਨਾ, ਇਹ ਜਿਹੜੀਆਂ ਟੂਟੀਆਂ ਸੀ ਨਾ, ਇਹ ਟੂਟੀਆਂ ਹੀ ਤੁਹਾਡੇ ਹੱਕ 'ਚ ਭੁਗਤਦੀਆਂ ਸੀ। ਅੱਜ ਤੁਸੀਂ ਸੱਤਾ ਦੇ ਵਿੱਚ ਆ ਗਏ ਜੋ, ਤੇ ਜਿਹੜੇ ਸਾਡੀਆਂ ਮਾਈਕ ਆਈਡੀਆਂ ਨੇ ਉਹ ਤੁਹਾਨੂੰ ਤੂਤੀਆਂ ਲੱਗਦੀਆਂ ਨੇ। ਉਹ ਦਿਨ ਯਾਦ ਕਰੋ ਬੈੜਵਾਲ ਸਾਹਿਬ, ਜਦੋਂ ਕਮੇਟੀ ਘਰੋਂ ਇਸੇ ਵਿਧਾਇਕ ਨੇ, ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਜਾਂ ਐਸਡੀਐਮ ਰਜਨੀਸ਼ ਅਰੋੜਾ ਜੀ ਨੇ ਜਦੋਂ ਤੁਹਾਡੀ ਪੂਰੀ ਫੁੱਲ ਸੇਵਾ ਕੀਤੀ, ਭਾਵ ਕਿ ਤੁਹਾਡੀ ਪੂਰੀ ਫੁੱਲ ਬੇਇੱਜ਼ਤੀ ਕੀਤੀ ਸੀ, ਤਾਂ ਤੁਹਾਡੇ ਹੱਕ 'ਚ ਮੀਡੀਆ ਆਇਆ ਸੀ। ਉਹ ਦਿਨ ਭੁੱਲ ਗਏ? ਅੱਜ ਜਿਹੜੀਆਂ ਸਾਡੀਆਂ ਮਾਈਕ ਆਈਡੀਆਂ ਨੇ ਤੁਹਾਨੂੰ ਤੂਤੀਆਂ ਲੱਗਦੀਆਂ ਨੇ। ਬੈੜਵਾਲ ਸਾਹਿਬ, ਸੱਤਾ ਦਾ ਨਸ਼ਾ ਇੰਨਾ ਤੁਹਾਡੇ ਸਿਰ ਚੜ੍ਹ ਗਿਆ।
ਬਹਿੜਵਾਲ ਸਾਹਿਬ, ਬਹੁਤ ਵਰਕਰ ਤੁਹਾਡੇ ਜਿਹੜੇ ਨੇ ਤੁਹਾਡੇ ਤੋਂ ਨਾਰਾਜ਼ ਨੇ, ਤੁਹਾਡੇ ਵਲੰਟੀਅਰ ਜਿਹੜੇ ਨੇ ਤੁਹਾਡੇ ਤੋਂ ਨਾਰਾਜ਼ ਨੇ। ਅੱਜ ਪਿੰਡਾਂ ਦੇ ਵਿੱਚ ਚਲੇ ਜਾਓ, ਆਓ ਮੇਰੇ ਨਾਲ, ਮੈਂ ਤੁਹਾਨੂੰ ਪਿੰਡਾਂ ਦੇ ਵਿੱਚ ਲੈ ਕੇ ਜਾਣਾ ਏ, ਤੇ ਉੱਥੋਂ ਦੇ ਲੋਕ ਦੁਹਾਈਆਂ ਪਾਉਂਦੇ ਨੇ। ਤੇ ਤੁਸੀਂ ਪੱਤਰਕਾਰਾਂ ਤੇ ਹੀ ਅਤਿਆਚਾਰ ਕਰਨਾ ਸ਼ੁਰੂ ਕਰ ਦਿੱਤਾ ਏ। ਕਿਉਂ ਭਾਈ? ਕਿਉਂਕਿ ਉਹ ਸੱਚ ਵਿਖਾ ਰਹੇ ਨੇ, ਤੁਹਾਡੇ ਕੀਤੇ ਕੰਮ ਵਿਖਾ ਰਹੇ ਨੇ। ਜੋ ਤੁਸੀਂ ਜਨਤਾ ਦੇ ਨਾਲ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਦਾ ਕੀ ਹੋਇਆ? ਕਿੱਥੇ ਗਏ ਨੇ ਉਹ ਵਾਅਦੇ ਤੁਹਾਡੇ? ਤੇ ਜਦੋਂ ਹਾਰ ਤੁਹਾਡੀ ਸਾਹਮਣੇ ਨਜ਼ਰ ਤੁਹਾਨੂੰ ਆਈ ਤੇ ਪੱਤਰਕਾਰਾਂ ਦੇ ਡਾਂਗਾਂ ਵਰ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ, ਪੱਤਰਕਾਰਾਂ ਦੇ ਗਲ ਪੈਣੇ ਪੈਣਾ ਸ਼ੁਰੂ ਕਰ ਦਿੱਤਾ। ਬਹਿੜਵਾਲ ਸਾਹਿਬ, ਜਦੋਂ ਤੁਸੀਂ ਜਦੋਂ ਤੁਹਾਡੇ ਵਰਕਰਾਂ ਨੇ ਬੂਥ ਨੂੰ ਕੈਪਚਰ ਕਰ ਲਿਆ, ਜੋ ਪ੍ਰਸ਼ਾਸਨ ਸੀ ਤੁਹਾਡੇ ਹੱਕ ਦੇ ਵਿੱਚ ਸੀ, ਤੇ ਪੱਤਰਕਾਰਾਂ ਨੂੰ ਤੇ ਡੰਡੇ ਮਾਰ-ਮਾਰ ਕੇ ਤੁਸੀਂ ਬਾਹਰ ਕੱਢ ਦਿੱਤਾ ਤੇ ਬੂਥ ਕੈਪਚਰ ਕਰ ਲਿਆ, ਤੇ ਪਿੱਛੇ ਰਹਿ ਕੀ ਗਿਆ? ਫੇਰ ਵੀ ਨਹੀਂ ਜਿੱਤ ਸਕੇ। ਫਿਰ ਇੱਥੋਂ ਤੇ ਇਹ ਸਾਬਤ ਹੁੰਦਾ ਏ ਕਿ ਜਿਹੜੀ ਨਕਲ ਹੈ ਉਹ ਵੀ ਅਕਲ ਦੇ ਨਾਲ ਵੱਜਦੀ ਏ, ਤੇ ਜੋ ਤੁਹਾਡੇ ਕੋਲ ਨਹੀਂ ਸੀ ਹੈਗੀ। ਐਤਵਾਰ ਤੱਕ ਦਾ ਸਮੂਹ ਪੱਤਰਕਾਰ ਭਾਈਚਾਰੇ ਨੇ ਸਮਾਂ ਲਿਆ ਹੈ ਐਸਐਸਪੀ ਸਾਹਿਬ ਦੇ ਕੋਲੋਂ। ਜੇ ਸਾਨੂੰ ਇਨਸਾਫ ਮਿਲਦਾ ਏ ਤਾਂ ਫਿਰ ਬਹੁਤ ਵਧੀਆ, ਅਗਰ ਜੇ ਸਾਨੂੰ ਇਨਸਾਫ ਨਹੀਂ ਮਿਲਦਾ, ਪੰਜਾਬ ਪੱਧਰ ਤੇ ਪੱਤਰਕਾਰ ਭਾਈਚਾਰਾ ਸੜਕਾਂ ਤੇ ਆਵੇਗਾ ਤੇ ਤੁਹਾਡੀ ਸਰਕਾਰ ਦੇ ਪੁਤਲੇ ਫੂਕੇਗਾ ਤੇ ਸੜਕਾਂ ਜਾਮ ਕਰੇਗਾ। ਤੇ ਇੱਥੋਂ ਤੱਕ ਸਮੂਹ ਜਥੇਬੰਦੀਆਂ ਜਿਹੜੀਆਂ ਨੇ, ਚਾਹੇ ਉਹ ਧਾਰਮਿਕ ਜਥੇਬੰਦੀਆਂ ਨੇ, ਚਾਹੇ ਉਹ ਸਮਾਜਿਕ ਜਥੇਬੰਦੀਆਂ ਨੇ, ਚਾਹੇ ਹੋਰ ਉਹ ਜਥੇਬੰਦੀਆਂ ਨੇ, ਸਾਰੀਆਂ ਸਾਡੇ ਸੰਪਰਕ ਦੇ ਵਿੱਚ ਹੈ, ਸਾਰੀਆਂ ਸਾਨੂੰ ਫੋਨ ਕਰਦੀਆਂ ਪਈਆਂ ਨੇ।
ਉਹ ਸਾਨੂੰ ਆਖਦੇ ਪਏ ਨੇ ਸਾਨੂੰ ਸਮਾਂ ਦਿਓ, ਸਾਨੂੰ ਤਰੀਕ ਦੱਸੋ, ਪਰ ਅਸੀਂ ਇਹ ਕੁਝ ਨਹੀਂ ਕਰਨਾ ਚਾਹੁੰਦੇ, ਕਿਉਂਕਿ ਅਸੀਂ ਆਮ ਲੋਕਾਂ ਦੀ ਆਵਾਜ਼ ਬਣਦੇ ਹਾਂ, ਕਿਉਂਕਿ ਅਸੀਂ ਤੁਹਾਡੀ ਆਵਾਜ਼ ਬਣਦੇ ਹਾਂ, ਕਿਉਂਕਿ ਅਸੀਂ ਉਸ ਹਰ ਇੱਕ ਪੰਜਾਬ ਵਾਸੀ ਦੀ ਆਵਾਜ਼ ਬਣਦੇ ਹਾਂ। ਤੇ ਜਦੋਂ ਸਾਡੀ ਹੀ ਆਵਾਜ਼ ਜਿਹਨੂੰ ਦੱਬ ਦਿੱਤਾ ਜਾਊਗਾ, ਜਦੋਂ ਲੋਕਤੰਤਰ ਦੇ ਚੌਥੇ ਥੰਮ ਨੂੰ ਡੇਗਣ ਦੀਆਂ ਗੱਲਾਂ ਕੀਤੀਆਂ ਜਾਣਗੀਆਂ, ਤਾਂ ਫਿਰ ਸਾਡਾ ਸੁਭਾਵਿਕ ਹੀ ਹੈ ਸੜਕਾਂ ਤੇ ਆਉਣਾ। ਤੇ ਇਸ ਕਰਕੇ ਮੇਰੀ ਸਮੂਹ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਹੈ, ਚਾਹੇ ਵੱਖੋ ਵੱਖ ਯੂਨੀਅਨ ਆ ਆਪਣੀਆਂ, ਕੋਈ ਕਿਸੇ ਯੂਨੀਅਨ ਦੇ ਨਾਲ ਸੰਬੰਧਿਤ ਹੈ, ਕਿਸੇ ਕੋਈ ਕਿਸੇ ਯੂਨੀਅਨ ਦੇ ਨਾਲ ਸੰਬੰਧਿਤ ਹੈ, ਯੂਨੀਅਨ ਨੂੰ ਇੱਕ ਸਾਈਡ ਤੇ ਰੱਖ ਕੇ, ਕਿਉਂਕਿ ਇਹ ਜਿਹੜਾ ਜ਼ੁਲਮ ਹੋਇਆ ਏ, ਇਹ ਜੋ ਅਤਿਆਚਾਰ ਹੋਇਆ ਏ, ਇਹ ਪੱਤਰਕਾਰ ਭਾਈਚਾਰੇ ਤੇ ਹੋਇਆ ਏ। ਕੀਤਾ ਕਿਹਨਾਂ ਨੇ? ਦੋ ਜਾਣਿਆਂ ਨੇ, ਪੁਲਿਸ ਪ੍ਰਸ਼ਾਸਨ ਤੇ ਜਿਨ੍ਹਾਂ ਨੂੰ ਸੱਤਾ ਦਾ ਨਸ਼ਾ ਏ, ਜਿਹੜੀ ਸੱਤਾ ਦੇ ਵਿੱਚ ਸਰਕਾਰ ਹੈ, ਜਿਹੜੀ ਸਰਕਾਰ ਭਗਤ ਸਿੰਘ ਵਰਗੀ ਪੱਗ ਬੰਨ੍ਹ ਕੇ ਤੇ ਆਖਦੀ ਏ ਅਸੀਂ ਤਾਂ ਭਗਤ ਸਿੰਘ ਦੀ ਸੋਚ ਤੇ ਚੱਲਦੇ ਆਂ। ਹਰ ਸਰਕਾਰੀ ਦਫ਼ਤਰ ਦੇ ਵਿੱਚ ਜਾ ਕੇ ਵੇਖੋ, ਡਾਕਟਰ ਅੰਬੇਦਕਰ ਜੀ ਦਾ ਸਰੂਪ ਲੱਗਾ ਹੋਊਗਾ ਤੇ ਭਗਤ ਸਿੰਘ ਦਾ ਸਰੂਪ ਲੱਗਾ ਹੋਊਗਾ। ਕੀ ਡਾਕਟਰ ਅੰਬੇਦਕਰ ਜੀ ਦੀ ਫੋਟੋ ਲਾ ਕੇ ਜਾਂ ਭਗਤ ਸਿੰਘ ਦੀ ਫੋਟੋ ਲਾ ਕੇ ਇਹ ਦੇਸ਼ ਨਹੀਂ ਚੱਲ ਸਕਦਾ। ਉਹਨਾਂ ਦੀ ਸੋਚ ਨੂੰ ਵੀ ਅਪਣਾਉਣਾ ਪੈਣਾ ਏ। ਪਰ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗੇ ਤਾਂ ਫਿਰ ਤੇ ਮੇਲਾ ਉਜੜਿਆ ਹੀ ਉਜੜਿਆ। ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਕਿ ਇਹਨਾਂ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੋ ਕਿ ਜਿਹੜੀ ਦੋ ਸਾਲ ਤੇ ਬੜੀ ਦੂਰ ਦੀ ਗੱਲ ਹੈ, ਦੋ ਸਾਲਾਂ ਤੋਂ ਪਹਿਲਾਂ ਘੁੱਗਾ ਚਿੱਤ ਹੋ ਜੇ।
ਜੋ ਤੁਸੀਂ ਜਨਤਾ ਦੇ ਨਾਲ ਵਾਅਦੇ ਕੀਤੇ ਨੇ, ਉਹਨਾਂ ਵਾਅਦਿਆਂ ਤੇ ਖਰਾ ਉਤਰੋ ਤੇ ਮੀਡੀਆ ਨੂੰ ਸੱਚ ਦਿਖਾਉਣ ਵਾਸਤੇ ਮੀਡੀਆ ਨਾਲ ਦਖਲਅੰਦਾਜ਼ੀ ਨਾ ਕਰੋ। ਸੋ ਸਮੂਹ ਪੱਤਰਕਾਰੀ ਪੱਤਰਕਾਰ ਭਾਈਚਾਰੇ ਨੂੰ ਮੈਂ ਮੁਬਾਰਕਬਾਦ ਦਿੰਦਾ, ਬਹੁਤ ਬਹੁਤ ਵਧਾਈ ਹੋਵੇ। ਉਸ ਦਿਨ ਵੀ ਚਾਰ ਤਰੀਕ ਨੂੰ ਵੀ ਇਹਨਾਂ ਨੇ ਆਪਣਾ ਏਕਾ ਜਿਹੜਾ ਹੈ ਉਹ ਬਰਕਰਾਰ ਰੱਖਿਆ, ਆਪਣਾ ਜਿਹੜਾ ਹੌਸਲਾ ਹੈ ਉਹ ਨਹੀਂ ਟੁੱਟਣ ਦਿੱਤਾ। ਬੇਸ਼ੱਕ ਡੰਡੇ ਖਾ ਲਏ ਨੇ, ਪਰ ਜਿਹੜਾ ਏਕਾ ਹੈ ਉਹਨੂੰ ਨਹੀਂ ਤੋੜਿਆ। ਤੇ ਅੱਜ ਵੀ ਜਦੋਂ ਆ ਐਸਐਸਪੀ ਸਾਹਿਬ ਨੂੰ ਮਿਲਣਾ ਸੀ, ਅੱਜ ਵੀ ਸਮੂਹ ਪੱਤਰਕਾਰ ਭਾਈਚਾਰੇ ਨੇ ਆਪਣਾ ਏਕਾ ਵਿਖਾਇਆ ਤੇ ਏਕੇ ਦੇ ਨਾਲ ਚੱਲੇ, ਤੇ ਉਹ ਦਿਨ ਦੂਰ ਨਹੀਂ ਜਦੋਂ ਸਾਨੂੰ ਇਨਸਾਫ ਮਿਲੇਗਾ। ਔਰ ਇੱਥੇ ਇੱਕ ਗੱਲ ਹੋਰ ਮੈਂ ਐਡ ਕਰਨੀ ਚਾਹਾਂਗਾ ਕਿ ਸਾਡੇ ਜ਼ਿਲ੍ਹੇ ਦੇ ਡੀਪੀਆਰਓ ਅਵਤਾਰ ਸਿੰਘ ਜੀ, ਸਰਕਾਰ ਲੱਖਾਂ ਰੁਪਈਆ ਲਾਉਂਦੀ ਏ ਐਡ ਤੇ, ਇਸ਼ਤਿਹਾਰ ਇਸ਼ਤਿਹਾਰਾਂ ਤੇ, ਕਿ ਜੋ ਸਰਕਾਰ ਨੇ ਕੰਮ ਕੀਤੇ ਨੇ ਉਹ ਜਨਤਾ ਤੱਕ ਪਹੁੰਚਾਏ ਜਾਣ ਕਿ ਸਰਕਾਰ ਕੀ ਕੰਮ ਕਰਦੀ ਪਈ ਆ, ਜਨਤਾ ਦੀ ਭਲਾਈ ਵਾਸਤੇ ਉਹ ਜਿਹੜੇ ਕਾਰਜ ਕੀਤੇ ਜਾਂਦੇ ਨੇ ਉਹ ਜਨਤਾ ਤੱਕ ਜਿਹੜੇ ਨੇ ਉਹ ਕੰਮ ਪਹੁੰਚਣ। ਲੱਖਾਂ ਰੁਪਈਆ ਸਰਕਾਰ ਜਿਹੜੀ ਆ ਉਹ ਐਡ ਤੇ ਖਰਚਦੀ ਏ, ਪਰ ਸਾਡੇ ਤਰਨ ਤਾਰਨ ਦਾ ਜੋ ਡੀਪੀਆਰਓ ਆ ਉਹ ਚੰਦ ਕੁ ਬੰਦੇ ਜਿਹੜੇ ਨੇ ਉਹਦੀ ਪਸੰਦ ਦੀ, ਜੋ ਉਹਦੇ ਹੱਕ 'ਚ ਭੁਗਤਦੇ ਨੇ, ਜੋ ਉਹਨੂੰ ਚੰਗੇ ਲੱਗਦੇ ਨੇ, ਉਹ ਤਿੰਨ ਚਾਰ ਜਿਹੜੇ ਪੱਤਰਕਾਰ ਨੇ ਉਹਨਾਂ ਨੂੰ ਹੀ ਇਤਲਾਹ ਦਿੰਦਾ ਏ, ਉਹਨਾਂ ਨੂੰ ਹੀ ਦੱਸਦਾ ਏ, ਤੇ ਉਹ ਜਿਹੜੇ ਸਰਕਾਰੀ ਕਾਰਜ ਕੀਤੇ ਨੇ ਉਹ ਜਿਹੜੇ ਜਨਤਾ ਤੱਕ ਨਹੀਂ ਪਹੁੰਚਦੇ। ਸੋ ਮੈਂ ਇੱਥੇ ਬੇਨਤੀ ਕਰਦਾ ਹਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੂੰ ਬੇਨਤੀ ਹੈ ਕਿ ਤਿੰਨ ਸਰਕਾਰਾਂ ਹੋ ਗਈਆਂ ਨੇ, ਇੱਕੋ ਹੀ ਡੀਪੀਆਰਓ ਚੱਲਦਾ ਆ ਰਿਹਾ ਏ, ਕੀ ਤੁਹਾਡੇ ਕੋਲ ਕੋਈ ਹੋਰ ਡੀਪੀਆਰਓ ਨਹੀਂ ਹੈਗਾ?
ਕਿਉਂਕਿ ਜਦੋਂ ਇੱਕ ਹੀ ਡੀਪੀਆਰਓ ਚੱਲ, ਕੋਈ ਵੀ ਕੰਮ ਕਿਸੇ ਤੇ ਵੀ ਜਦੋਂ ਲਗਾਤਾਰ ਉਹ ਬੰਦਾ ਇੱਕੋ ਹੀ ਚੱਲਦਾ ਆਉਂਦਾ ਹੈ ਨਾ, ਤਾਂ ਉਹਦੇ ਮਨ ਦੇ ਵਿੱਚ ਆਟੋਮੈਟਿਕ ਕਿਤੇ ਨਾ ਕਿਤੇ ਹੰਕਾਰ ਆ ਜਾਂਦਾ ਹੈ ਕਿ ਮੈਨੂੰ ਕੋਈ ਇੱਥੋਂ ਖਦੇੜ ਨਹੀਂ ਸਕਦਾ, ਤੇ ਜਿਸ ਕਰਕੇ ਉਹ ਆਪਣੀ ਮਨਮਰਜ਼ੀ ਕਰਦਾ ਏ, ਆਪਣੀ ਮਰਜ਼ੀ ਦੇ ਜਿਹੜੇ ਦੋ ਤਿੰਨ ਪੱਤਰਕਾਰ ਉਹਨਾਂ ਨੂੰ ਉਹਨਾਂ ਨੂੰ ਰੱਖਦਾ ਏ, ਉਹਨਾਂ ਨੂੰ ਖੁਸ਼ ਕਰਦਾ ਏ, ਉਹ ਉਹਨਾਂ ਨੂੰ ਉਹਨੂੰ ਖੁਸ਼ ਕਰਦੇ ਨੇ, ਤੇ ਜੋ ਸਰਕਾਰ ਦਾ ਜੋ ਐਡ ਤੇ ਇਸ਼ਤਿਹਾਰਾਂ ਤੇ ਪੈਸਾ ਏ, ਪੈਸਾ ਖਰਚਦੀ ਜੋ ਸਰਕਾਰ, ਉਹ ਪੈਸਾ ਵੇਸਟ ਜਾਣ ਡਿਆ ਏ। ਇਸ ਕਰਕੇ ਮੇਰੀ ਬੇਨਤੀ ਹੈ, ਸਾਡੇ ਜੋ ਸੀਐਮ ਸਾਹਿਬ ਨੇ ਉਹਨਾਂ ਨੂੰ ਬੇਨਤੀ ਹੈ ਕਿ ਜੋ ਸਾਡੇ ਡਿਸਟ੍ਰਿਕਟ ਦਾ ਜੋ ਡੀਪੀਆਰਓ ਆ, ਉਹਦੀ ਬਦਲੀ ਕੀਤੀ ਜਾਵੇ। ਇੱਕ ਨਾ ਦੇ ਇੱਕ ਨਾ ਜੇ ਨਾ ਇਹ ਸਾਡੀ ਜਿਹੜੀ ਬੇਨਤੀ ਸਵੀਕਾਰ ਕੀਤੀ ਤਾਂ ਅਸੀਂ ਡੀਪੀਆਰਓ ਦੇ ਵਿਰੁੱਧ ਵੀ ਮੋਰਚਾ ਖੋਲਾਂਗੇ। ਸੋ ਦਾਸ ਦੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਹਰ ਅਪਡੇਟ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।